ਇਹ ਜੀ ਰਾਤ 1:30 ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ। ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ।
ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ। ਤੇ ਸਾਡਾ ਰਸਤਾ ਸਾਰਾ ਬਲੌਕ ਹੋ ਗਿਆ ਸਾਹਿਬ। ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ। ਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ।
ਥੋੜ੍ਹੀ ਥੋੜ੍ਹੀ ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ। ਸਾਡੇ ਪਰਿਵਾਰ 'ਚ ਸਾਰੇ ਨੌ ਜੀਅ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ। ਮੇਰਾ ਨਾਮ ਅਜੇ ਕੁਮਾਰ ਸੋਨੂ। ਇਹ ਜੀ ਰਾਤ 1:30 ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ। ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ। ਨੁਕਸਾਨ ਜੀ ਸਾਰੀ ਛੱਤਾਂ ਡਿੱਗ ਗਈਆਂ ਜੀ। ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ। ਟੇਲਰ ਦਾ ਕੰਮ ਜੀ। ਥੋੜ੍ਹੀ ਥੋੜ੍ਹੀ ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ। ਸਾਡੇ ਪਰਿਵਾਰ 'ਚ ਸਾਰੇ ਨੌ ਜੀਅ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ। ਕੱਚੀਆਂ ਕੰਧਾਂ ਸੀ ਜੀ, ਅਤੇ ਉਹ ਮੀਂਹ ਕਾਰਨ ਜਿਹੜਾ ਪਿਆ ਵਾ, ਇਹ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ।
ਸੱਟ ਫੇਟ ਨਹੀਂ ਲੱਗੀ ਕਿਸੇ ਨੂੰ? ਇਹ ਤੋਂ ਬਚਾਅ ਵਾ।
ਸੱਟ ਫੇਟ ਨਹੀਂ, ਹਾਂਜੀ ਹਾਂਜੀ, ਉਹ ਬਚਾਅ ਹੋ ਗਿਆ ਜੀ, ਉਹਦਾ ਸਾਡਾ ਸਾਰਾ ਸਮਾਨ ਥੱਲੇ ਆ ਗਿਆ।
ਸਰ, ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ। ਤੇ ਸਾਡਾ ਰਸਤਾ ਸਾਰਾ ਬਲੌਕ ਹੋ ਗਿਆ ਸਾਹਿਬ।
ਸਾਰਾ ਟੁੱਟ ਟੱਟ ਗਿਆ।
ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ। ਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।
ਇਹ ਜੀ ਰਾਤ 1:30 ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ। ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ।
ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ। ਤੇ ਸਾਡਾ ਰਸਤਾ ਸਾਰਾ ਬਲੌਕ ਹੋ ਗਿਆ ਸਾਹਿਬ।
ਸਾਰਾ ਟੁੱਟ ਟੱਟ ਗਿਆ।
ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ। ਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ।
ਥੋੜ੍ਹੀ ਥੋੜ੍ਹੀ ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ। ਸਾਡੇ ਪਰਿਵਾਰ 'ਚ ਸਾਰੇ ਨੌ ਜੀਅ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ। ਮੇਰਾ ਨਾਮ ਅਜੇ ਕੁਮਾਰ ਸੋਨੂ। ਇਹ ਜੀ ਰਾਤ 1:30 ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ। ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ। ਨੁਕਸਾਨ ਜੀ ਸਾਰੀ ਛੱਤਾਂ ਡਿੱਗ ਗਈਆਂ ਜੀ। ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ। ਟੇਲਰ ਦਾ ਕੰਮ ਜੀ। ਥੋੜ੍ਹੀ ਥੋੜ੍ਹੀ ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ। ਸਾਡੇ ਪਰਿਵਾਰ 'ਚ ਸਾਰੇ ਨੌ ਜੀਅ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ। ਕੱਚੀਆਂ ਕੰਧਾਂ ਸੀ ਜੀ, ਤੇ ਉਹ ਮੀਂਹ ਕਾਰਨ ਜਿਹੜਾ ਪਿਆ ਵਾ ਤੇ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ।
ਸੱਟ ਪੇਟ ਨਹੀਂ ਲੱਗੀ ਕਿਸੇ ਨੂੰ? ਇਹ ਤਾਂ ਬਚਾਅ ਵਾ।
ਸੱਟ ਫੇਟ ਨਹੀਂ। ਹਾਂਜੀ, ਉਹ ਬਚਾਅ ਹੋ ਗਿਆ ਜੀ, ਉਹਦਾ ਸਾਡਾ ਸਾਰਾ ਸਮਾਨ ਥੱਲੇ ਆ ਗਿਆ।
ਸਰ, ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ ਤੇ ਸਾਡਾ ਰਸਤਾ ਸਾਰਾ ਬਲੌਕ ਹੋ ਗਿਆ ਸਾਹਿਬ।
ਸਾਰਾ ਟੁੱਟ ਟੱਟ ਗਿਆ।
ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।